ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸਵੇਰ ਦਾ ਤੇ ਮੈਂ ਬਣਾਉਣ ਡਈ ਪ੍ਰਸ਼ਾਦੇ। ਮੈਂ ਕਿਹਾ ਨਿੱਕੀ ਜਿਹੀ ਵੀਡੀਓ ਬਣਾ ਲਈਏ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਪਹਿਲੀਆਂ ਭੈਣਾਂ ਵਾ, ਉਹ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਲਓ ਜੀ, ਇੱਧਰ ਮੱਖਣ ਤੇ ਇੱਧਰ ਲੱਸੀ ਤੇ ਆਹ ਆਪਾਂ ਪਾਈਆਂ ਦਹੀਂ 'ਚ ਪਕੌੜੀਆਂ, ਵੇਖੋ, ਵੇਸਣ ਦੀਆਂ ਬਣਾ ਕੇ। ਅੱਗੇ ਆਪਾਂ ਇਹੋ ਹੀ ਪਾਉਂਦੇ ਹੁੰਦੇ ਹਾਂ ਪਕੌੜੀਆਂ ਹੀ। ਹੁਣ ਆ ਮੁੰਗਰੇ ਮੰਗਰੇ ਸਭ ਕੁਛ, ਨਵੀਆਂ ਨਵੀਆਂ ਆਈਟਮਾਂ ਚੱਲ ਪਈਆਂ। ਨਾਲੇ ਉਂਝ ਵੇਸਣ ਠੰਡਾ, ਨਾਲੇ ਉਂਝ ਸਵਾਦ ਵਧੀਆ, ਨਾਲੇ ਘਰ ਦੀਆਂ ਬਣਾਈਆਂ ਆਪਣੇ ਹੱਥੀਂ। ਵੇਖੋ ਕਿੰਨਾ ਸੋਹਣਾ ਦਹੀਂ ਬਣਿਆ। ਤੁਸੀਂ ਵੀ ਛਕੋ ਪ੍ਰਸ਼ਾਦੇ, ਅਸੀਂ ਵੀ ਛਕੀਏ, ਆਪਾਂ ਰਲ ਮਿਲ ਕੇ ਸਭ ਭੈਣ ਭਰਾ। ਤੇ ਚਲੋ ਜੀ, ਮੈਂ ਆਹ ਦੋ ਕੁ ਫੁਲਕੇ ਰਹਿ ਗਏ, ਲਾਹ ਲਾਂ। ਤੁਸੀਂ ਵੀ ਆਨੰਦ ਮਾਣੋ ਵੀਡੀਓ ਦਾ। ਦੋ ਕੁ ਮੈਂ ਕਿਹਾ ਪਰੌਂਠੀਆਂ ਬਣਾ ਲੈਨੇ ਆਂ, ਲੌਢੇ ਵੇਲੇ ਚਾਹ ਨਾਲ ਖਾਵਾਂਗੇ। ਕੱਲ੍ਹ ਗਏ ਬਾਬਾ ਬੁੱਢਾ ਸਾਹਿਬ, ਉੱਥੋਂ ਪ੍ਰਸ਼ਾਦਾ ਛਕ ਆਏ। ਚਲੋ ਜੀ, ਫੁਲਕੇ ਗਏ ਲੱਥ। ਸਭ ਤੋਂ ਮੇਨ ਕੰਮ ਪ੍ਰਸ਼ਾਦਿਆਂ ਦਾ ਹੁੰਦਾ, ਇਹ ਲਹਿ ਜਾਣ ਤੇ ਕੰਮ ਨਿਬੜਿਆ ਆ। ਮਸ਼ੀਨ ਤੇ ਆਪਾਂ ਸ਼ਾਮਾਂ ਨੂੰ ਲਾਉਣੀ ਆ। ਹੁਣ ਬਾਜ਼ਾਰ ਨੂੰ ਚੱਲ ਗਏ, ਦਵਾਈ ਲਿਆਉਣ ਵਾਲੀ ਸੀ, ਨਾਲੇ ਇੱਕ ਦੋ ਕੰਮ ਹੋਰ ਕਰਨ ਵਾਲੇ ਸੀ। ਮੈਂ ਕਿਹਾ ਫੁਲਕੇ ਲਾਹ ਕੇ ਖਾ ਲਈਏ, ਬਹੁਤ ਭੁੱਖ ਲੱਗੀ। ਇੱਕ ਬੱਤੀ ਇੰਨਾ ਖਰਾਬ ਕਰਦੀ, ਉਧਰੋਂ ਸ਼ਾਮਾਂ ਨੂੰ ਪ੍ਰਸ਼ਾਦੇ ਦਾ ਟਾਈਮ ਹੁੰਦਾ, ਬੱਤੀ ਚੱਲ ਜਾਂਦੀ। ਇਨਵਰਟਰ ਖਰਾਬ ਹੋਇਆ, ਉਹ ਵੀ ਨਹੀਂ ਚੱਲਦਾ। ਏਦਾਂ ਕਰਕੇ ਆਪਾਂ ਸੁੱਕਾ ਆਟਾ ਭਰ ਕੇ ਨਾ ਪਰੌਂਠੀ 'ਚ ਘਿਓ ਲਾ ਕੇ ਬਣਾਈਏ ਨਾ, ਏਦਾਂ ਬਹੁਤ ਵਧੀਆ ਪਰੌਂਠੀ ਬਣਦੀ, ਕੂਲੀ ਬਣੂਗੀ, ਨਾਲੇ ਫੁੱਲੂਗੀ ਪਰੌਂਠੀ। ਮੈਂ ਤੇ ਏਦਾਂ ਪਰੌਂਠੀਆਂ ਬਣਾਉਂਦੀ, ਬਾਕੀ ਆਪਣੀਆਂ ਆਪਣੀਆਂ ਚਲੋ ਮਰਜ਼ੀ, ਜਿੱਦਾਂ ਵੀ ਭੈਣਾਂ ਬਣਾਉਣ। ਏਦਾਂ ਪਰੌਂਠੇ ਜਿਹੜੇ ਵਧੀਆ ਰਹਿੰਦੇ ਕੂਲੇ ਨਾਲੇ।
ਗਰਮੀ ਬੜੀ, ਇੰਨੀ ਗਰਮੀ ਆ, ਬੱਲੇ ਬੱਲੇ, ਕੋਈ ਹਿਸਾਬ ਨਹੀਂ। ਕਮੈਂਟ ਕਰਕੇ ਦੱਸਿਓ ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਪਕੌੜੀਆਂ ਬਣਾਉਂਦੀਆਂ ਵੇਸਣ ਦੀਆਂ, ਘਰੇ ਬਣਾ ਕੇ ਦਹੀਂ 'ਚ ਪਾਉਂਦੀਆਂ ਵਾ। ਮੈਂ ਤਾਂ ਜ਼ਿਆਦਾਤਰ ਇਹੋ ਘਰੇ ਅਸੀਂ ਤੇ ਬਣਾਉਂਦੇ ਪਕੌੜੀਆਂ। ਐਤਕੀ ਨਿਆਣੇ ਆਏ ਸੀ ਨਾ, ਘਰੇ ਬਣਾਉਂਦੇ ਰਹੇ। ਹੁਣ ਅਸੀਂ ਤਿੰਨੇ ਰਹਿ ਗਏ, ਬੱਚੇ ਆਪਣੇ ਆਪਣੇ ਕੰਮਾਂ ਤੇ ਗਏ ਚਲੇ। ਚਲੋ ਜੀ। ਸ਼ਹਿਰੀ ਦਾ ਫੁਲਕਾ ਕੱਢ ਦਈਏ। ਸ਼ਹਿਰੀ ਨੇ ਵੀ ਹੁਣ ਅਜੇ ਫੁਲਕਾ ਸਾਡੀ ਨੇ ਖਾਣਾ। ਮੱਖਣੀ ਨਾਲ ਲਈਏ ਚੋਪੜ। ਅਜੇ ਉਹ ਵੀ ਬੜੇ ਨਖਰੇ ਕਰਦੀ, ਉਹਨੇ ਵੀ ਰੋਟੀ ਲੈ ਕੇ ਤਰਲੇ ਕਢਾਉਣੇ ਆ। ਮੱਖਣੀ ਦੇ ਨਾਲ ਰੋਟੀਆਂ ਚੋਪੜ ਗਏ ਨਾ, ਤੇ ਫੁਲਕੇ ਜਿਹੜੇ ਕੂਲੇ ਰਹਿੰਦੇ ਫਿਰ। ਚਲੋ ਜੀ, ਫੁਲਕੇ ਲੈ ਗਏ, ਤੁਸੀਂ ਵੀ ਛਕੋ ਪਕੌੜਿਆਂ ਵਾਲਾ ਦਹੀਂ ਪ੍ਰਸ਼ਾਦੇ। ਮੈਂ ਸ਼ਾਮਾਂ ਨੂੰ ਬਣਾਵਾਂਗੇ ਹਲਵਾ, ਉਹਦਾ ਘੀਆ ਤੋਰੀਆਂ ਵੀ ਲੱਗੀਆਂ। ਵੇਖੋ ਜੋ ਜਿਹੜੀ ਚੀਜ਼ ਦਾ ਅੰਜਲ ਹੋਇਆ। ਲਓ ਜੀ, ਫੁਲਕੇ ਆਪਣੇ ਗਏ ਲੱਥ।
ਤੁਸੀਂ ਪ੍ਰਸ਼ਾਦਾ ਛਕੋ, ਮੂੰਗਰੇ ਉਹਦੇ ਵਾਲਾ, ਸੌਰੀ, ਪਕੌੜੀਆਂ ਵਾਲਾ ਦਹੀਂ, ਨਾਲ ਰੋਟੀ, ਮੱਖਣ ਤੇ ਨਾਲ ਲੱਸੀ। ਲੱਸੀ ਪਾ ਲਈ। ਆਹ ਰੋਟੀ ਸ਼ਹਿਰੀ ਦੀ ਰੱਖੀ ਆ। ਲੱਸੀ ਜਿਹੜੀ ਇਹ ਵੀ ਨਿਰੇ ਦੁੱਧ ਦੀ ਆ, ਮਲਾਈ ਦੀ ਆ। ਆਪਾਂ ਕਿਹੜਾ ਦਹੀਂ ਜਮਾ ਕੇ ਪਾਇਆ ਵਿੱਚ। ਚਲੋ ਜੀ, ਆਹ ਦਹੀਂ ਬਚ ਗਿਆ, ਸ਼ਾਮਾਂ ਨੂੰ ਹਲਵੇ ਸਬਜ਼ੀ ਨਾਲ ਖਾਵਾਂਗੇ ਮੱਖਣ ਪਾ ਕੇ। ਤੇ ਚਲੋ, ਸ਼ਾਮਾਂ ਦੀ ਵਾਲੀ ਵੀਡੀਓ ਸਵੇਰੇ ਪਾਵਾਂਗੇ। ਤੇ ਆਹ ਜਿਹੜੀ ਵੀਡੀਓ ਵੇਖੋ, ਸੋਹਣੇ ਸੋਹਣੇ ਕਮੈਂਟ ਕਰਿਓ, ਤੁਸੀਂ ਪ੍ਰਸ਼ਾਦਾ ਛਕੋ, ਜਿਉਂਦੇ ਵਸਦੇ ਰਹੋ ਜੀ।